ਇਹ ਨਹੀਂ ਵੀ ਤੂੰ ਸਾਡੇ ਮੋਟਰਸਾਈਕਲ ਦਾ ਚਲਾਨ ਕਰਤਾ, ਤੂੰ ਗਲਤ ਬੋਲੇ, ਤੇਰੇ ਤੇ ਵੀ ਪਰਚਾ ਹੋਊਗਾ।
ਸੋ ਬਿਲਕੁਲ ਇਸ ਵਕਤ ਦੇਖ ਸਕਦੇ ਹੋ ਕਿ ਨਾਕਾ ਲੱਗਾ ਹੋਇਆ, ਉੱਥੇ ਵਿਵਾਦ ਹੋਇਆ, ਗੱਲਬਾਤ ਕਰਾਂਗੇ। ਮੈਡਮ, ਹੋਇਆ ਕੀ ਜੀ ਵੈਸੇ, ਦੱਸਿਓ ਮਾੜਾ ਜਿਹਾ।
ਇਹ ਗਾਲਾਂ ਕੱਢ ਰਿਹਾ, ਬਦਤਮੀਜ਼ ਨਾਲ ਬੋਲ ਰਿਹਾ ਇਹ ਬੰਦਾ। ਹੁਣ ਕਹਿੰਦਾ ਚਲਾਨ ਵੀ ਕਰਤਾ, ਆਖੇ ਮੇਰੇ ਤੇ ਪਰਚਾ ਦਰਜ ਨਾ ਕਰੋ, ਮੈਡਮ ਦਾ ਮੋਟਰਸਾਈਕਲ ਮੇਰਾ, ਮੈਂ ਮੋਟਰਸਾਈਕਲ ਲੈ ਕੇ ਜਾਵੇ, ਚਲਾਨ ਕਰਾਤਾ, ਪਰਚਾ ਦਰਜ ਇਹਦੇ ਤੇ ਵੀ ਹੋਵੇ, ਕਿਉਂਕਿ ਮੈਂ ਮੋਟਰਸਾਈਕਲ ਤੇ ਸੀ, ਇਹਨੂੰ ਐ ਸੀ ਵੀ ਇਹ ਕਿਹੜਾ ਅਫਸਰ ਦੇ ਘਰੋਂ।
ਹੂੰ
ਜਦੋਂ ਇਹਨੇ ਦੱਸਤਾ ਵੀ ਅਫਸਰ ਦੇ ਘਰ ਆਈ ਆ, ਫਿਰ ਸਾਨੂੰ ਲੰਘਾ ਰਿਹਾ।
ਹੂੰ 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 ਹੂੰ
ਕਿਉਂ? ਪਹਿਲਾਂ ਤੂੰ ਮੈਨੂੰ ਕਹਿੰਦਾ ਇੱਧਰ ਆ ਨੀ, ਇੱਧਰ ਆਉਣ ਦਾ ਮਤਲਬ ਕੀ ਹੋਇਆ?
ਕੀ ਗੱਲ ਕੀ ਹੋਈ ਜੀ? ਤੁਸੀਂ ਮੋਟਰਸਾਈਕਲ ਤੇ ਆ ਰਹੇ ਸੀਗੇ?
ਇਹ ਬਦਤਮੀਜ਼ ਨਾਲ ਬੋਲ ਰਿਹਾ। ਅਸੀਂ ਇੱਥੋਂ ਲੋਕਲ ਆ ਰਹੇ ਸੀ, ਪਾਰਲਰ ਤੇ ਜਾ ਰਹੇ ਹਾਂ, ਅਸੀਂ ਦੱਸਿਆ ਨਹੀਂ ਵੀ ਮੈਂ।
ਹੂੰ ਬੁਲਟ ਤੇ ਸੀਗੇ ਤੁਸੀਂ?
ਹਾਂ, ਇਹ ਬੱਚੇ ਨੇ ਕਹਿਤਾ ਮੈਂ ਘਰੋਂ ਹੀ ਲੈ ਕੇ ਆਇਆ, ਮੈਡਮ ਕਹਿੰਦੀ ਮੈਨੂੰ ਘਬਰਾਹਟ ਹੋ ਰਹੀ, ਅਸੀਂ ਇੱਥੇ ਜਾ ਰਹੇ ਪਾਰਲਰ।
ਹੂੰ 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 ਹੂੰ
ਫਿਰ ਬੱਚਾ ਘਰੋਂ ਚੱਕ ਕੇ ਜੇ ਲੈ ਆਇਆ, ਫਿਰ ਕਿੱਡੀ ਕੁ ਗੱਲ ਆ।
ਹੂੰ
ਇਹ ਆ ਕੇ ਬੋਲਦਾ, ਕਹਿੰਦਾ ਇੱਧਰ ਆ ਨੀ ਤੂੰ ਪਹਿਲਾਂ ਪਹਿਲਾਂ ਆ ਬੋਲਿਆ, ਆ ਖੜਾ, ਇਹਦਾ ਨਾਂ ਕੀ ਆ ਪੜ੍ਹ ਲਓ ਪਹਿਲਾਂ।
ਹੂੰ ਹੂੰ ਹੂੰ
ਇਹਨੇ ਇਹਨੂੰ ਪਤਾ ਲੱਗ ਗਿਆ ਵੀ ਅਫਸਰ ਦੇ ਘਰੋਂ, ਇਹਨੇ ਭੇਜਤਾ।
ਹੂੰ
ਮੈਂ ਖੜ ਗਈ, ਮੈਂ ਕਿਹਾ ਸਾਡੇ ਕੋਲ ਚਲਾਨ ਨਹੀਂ ਨਾ, ਮੈਂ ਕਿਹਾ ਮੇਰੇ ਕੋਲ ਹੈਲਮਟ ਨਹੀਂ ਨਾ, ਚਲਾਨ ਕਰ ਦੋ।
ਅਫਸਰ ਦੇ ਘਰੋਂ ਤੁਸੀਂ ਹੋ? ਹੂੰ
ਤੁਹਾਡੇ ਹਸਬੰਡ ਦਾ ਨਾਮ ਕੀ ਹੈ ਮੈਮ? ਤੁਸੀਂ ਕਹਿ ਰਹੇ ਹੋ ਆਫੀਸਰ ਦੀ ਵਾਈਫ ਹੋ ਤੁਸੀਂ।
ਆਫੀਸਰ ਹੀ ਆ ਰਹੇ ਆ ਜੀ, ਕੋਈ ਨਾ ਜੀ, ਆ ਰਹੇ ਆ।
ਨਹੀਂ, ਨਾਮ ਤਾਂ ਦੱਸ ਦਿਓ ਮੈਡਮ, ਨਾਮ ਦੱਸਣ 'ਚ ਕੀ ਪ੍ਰੋਬਲਮ ਹੈ? ਤੁਹਾਡੇ ਹਸਬੰਡ ਹੀ ਹੈ ਨਾ।
ਨਹੀਂ, ਵੈਸੇ ਹੋਇਆ ਕਿ ਤੁਹਾਨੂੰ ਰੋਕਿਆ ਕਾਤੋਂ ਮੈਡਮ, ਇਹਨਾਂ ਦੱਸ ਦਿਓ। ਬਦਤਮੀਜ਼ ਤੁਸੀਂ ਬੋਲਿਆ ਕਹਿ ਰਹੇ ਹੋ, ਰੋਕਿਆ ਕਾਤੋਂ ਮੈਡਮ ਤੁਹਾਨੂੰ ਇਹਨਾਂ ਨੇ? ਮੋਟਰਸਾਈਕਲ ਤੇ ਜਾ ਰਹੀ ਤਾਂ?
ਚਲਾਨ ਕਰਤਾ ਸੀ, ਕਰਵਾਤਾ ਵੀ ਸਾਡੇ ਕੋਲ ਹੈਲਮਟ ਨਹੀਂ, ਕਰਵਾਤਾ ਸੀ।
ਹੂੰ ਹੂੰ
ਇਹਨੇ ਬਦਤਮੀਜ਼ ਨਾਲ ਬੋਲੂਗਾ, ਫਿਰ ਅਸੀਂ ਬੋਲਾਂਗੇ।
ਕੀ ਕਿਹਾ ਕਿਸੇ ਤੁਹਾਨੂੰ?
ਇਹਨੇ ਗਾਲਾਂ ਕੱਢੀਆਂ ਸਾਨੂੰ ਬਦਤਮੀਜ਼ ਨਾਲ। ਇਹ ਇਹ ਹਰਪ੍ਰੀਤ ਐਸ ਆਈ, ਹਾਂ ਹਰਪ੍ਰੀਤ ਨੇ, ਹਾਂ ਇਹਨੇ ਗਾਲਾਂ ਕੱਢੀਆਂ ਸਾਨੂੰ ਹਰਪ੍ਰੀਤ ਨੇ।
ਕਿਹਨਾਂ ਨੇ ਕੱਢੀਆਂ? ਹੂੰ ਆ ਤੁਹਾਨੂੰ ਬੋਲੇ ਆ ਇਹ? ਕਿਸ ਵਜ੍ਹਾ ਤੋਂ ਬੋਲੇ ਆ?
ਇਹ ਕਹਿੰਦੇ ਇੱਧਰ ਆ ਨੀ ਤੂੰ, ਉਹ ਕਹਿੰਦਾ ਇਹਨੂੰ ਜਾਣ ਨਾ ਦੇ, ਇਹਨੂੰ ਇੱਧਰ ਬੁਲਾ।
ਹੂੰ ਹੂੰ
ਉਹਨੂੰ ਪਤਾ ਲੱਗ ਗਿਆ ਵੀ ਅਫਸਰ ਦੇ ਘਰੋਂ, ਉਹ ਜਾਣ ਨੂੰ ਕਹਿ ਰਿਹਾ, ਇਹ ਕਹਿੰਦਾ ਇੱਧਰ ਆ ਨੀ ਤੂੰ, ਤੇ ਗਾਲਾਂ ਕੱਢ ਰਿਹਾ।
ਹੂੰ ਤੁਹਾਨੂੰ ਕਹਿ ਰਹੀ?
ਹਾਂ, ਇੱਧਰ ਖੜਾ,
ਸਰ ਦੱਸੋ ਮਾੜਾ, ਤੁਹਾਡੇ ਇਲਜ਼ਾਮ ਲੱਗ ਰਹੇ ਬਦਤਮੀਜ਼ੀ ਨਾਲ, ਤੁਸੀਂ ਕਹਿੰਦੇ ਬੁਲਾਇਆ ਉਹਨਾਂ ਨੂੰ, ਗਾਲਾਂ ਕੱਢੀਆਂ,
ਇਹ ਗਾਲਾਂ ਕੱਢ ਰਿਹਾ ਸਾਨੂੰ
ਇਹ ਕਿਹਾ
ਕਿੰਨੀ ਕੁ ਸੱਚਾਈ ਆ, ਕਿੰਨਾ ਕੁ ਝੂਠ ਆ, ਦੱਸੋ ਮਾੜਾ ਜਿਹਾ।
ਆ ਸਾਰੇ।
ਸਰਾਸਰ ਝੂਠ ਬੋਲ ਰਹੀ ਆ, ਸਰਾਸਰ ਝੂਠ ਬੋਲ ਰਹੀ ਆ।
ਹਾਂ, ਹੋਰ ਹੋਰ
ਹੂੰ
ਸਾਨੂੰ ਕੋਈ ਜਾਣੀ ਬੀਬੀ ਬੋਲੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਆ।
ਹੂੰ
ਇਹ ਕਹਿੰਦੇ ਸੀ ਵੀ ਅਸੀਂ ਹੈਲਮਟ ਨਹੀਂ ਪਾਇਆ, ਲੋਕਲ ਆ।
ਹੂੰ ਹੂੰ
ਤੇ ਇਹ ਮੁੜ ਕੇ ਪਤਾ ਨਹੀਂ ਕੀ ਦੱਸਣ ਲੱਗ ਪਏ। ਮੈਂ ਕਿਹਾ ਤੁਸੀਂ ਇੱਧਰ ਆ ਜਾਓ। ਮੈਂ ਕਿਹਾ ਇਹ ਗੱਲ ਕਹੀ ਵੀ ਤੁਸੀਂ ਇੱਧਰ ਆ ਜਾਓ। ਹੁਣ ਮੈਨੂੰ ਕਹਿੰਦੇ ਵੀ ਤੁਸੀਂ ਮੈਨੂੰ ਆ ਇੰਨੀ ਇੱਧਰ ਆ।
ਹੂੰ
ਮੈਂ ਇਦਾਂ ਦੀ ਗੱਲ ਕੀਤੀ।
ਹੂੰ ਨਹੀਂ, ਐਡੀ ਪੁਲਿਸ ਫੋਰਸ ਆ ਗਈ ਹੋਈ, ਐਡੀ ਵੱਡੀ ਤਾਂ ਗੱਲ ਹੀ ਹੈ ਨਹੀਂ।
ਉਹ ਫਿਰ ਸਾਰਾ ਬਹਿਸ ਕਰਦੇ ਆ ਨਾ। ਮੈਨੂੰ ਕਹਿੰਦੀ ਤੁਹਾਡੇ ਮੈਂ ਪਿਓ ਨਾਲ ਗੱਲ ਕਰਾਉਂਦੀ ਆ, ਬਸ ਇਸ ਤੋਂ ਗੱਲ ਬਹਿਸ ਪਤਾ ਨਹੀਂ ਹੁਣ ਕੌਣ ਹੈ।
ਹੂੰ ਕੌਣ ਹੈ ਪਿਓ, ਕੌਣ ਹੈ ਜੀ? ਤੁਹਾਨੂੰ ਕਹਿ ਰਹੇ ਪਿਓ ਨਾਲ ਗੱਲ ਕਰਾਉਣ?
ਮੈਨੂੰ ਕਹਿੰਦੇ ਹਾਂਜੀ, ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਮੈਂ।
ਹੂੰ ਕਿਹੜੇ ਅਫਸਰ ਦਾ ਕੋਈ ਜ਼ਿਕਰ ਕਰ ਰਹੇ, ਕਿਹੜਾ ਅਫਸਰ ਨੇ?
ਫਿਰ ਇਹਨੇ ਮੋਬਾਈਲ ਖੋਲਿਆ, ਹੌਲਦਾਰ ਸਾਹਿਬ ਦਾ ਮੋਬਾਈਲ ਖੋਲਿਆ ਇਹਨੇ।
ਹੂੰ ਆਓ ਇੱਧਰ ਆਓ, ਮੋਰੇ ਆਓ।
ਮੈਂ ਸਰ ਕਹਿੰਦੇ ਇਹ ਕਿਸੇ ਆਫੀਸਰ ਦੀ ਵਾਈਫ ਹੈ, ਇਹਨਾਂ ਨੇ ਨਾਮ ਵਗੈਰਾ ਕੋਈ ਦੱਸਿਆ?
ਆ ਦੱਸਦੇ ਆ ਕਿਸੇ ਅਫਸਰ ਦੀ ਵਾਈਫ ਆ, ਮੈਂ ਨਹੀਂ ਦੱਸਿਆ ਨਾ।
ਨਹੀਂ, ਚਲਾਨ ਕਿਸ ਚੀਜ਼ ਦਾ ਹੋਇਆ ਸੀ? ਕਿਸ ਚੀਜ਼ ਗਲਤੀ ਕੀ ਕੀਤੀ ਇਹਨਾਂ ਨੇ?
ਇਹਦਾ ਹੈਲਮਟ, ਲਾਇਸੈਂਸ ਤੇ ਮਿਸਟਰ ਦਾ ਚਲਾਨ ਹੋਇਆ।
ਹੂੰ
ਚਲਾਨ ਨਹੀਂ ਕਰਿਆ, ਚਲਾਨ ਇਹਨਾਂ ਨੇ ਹੁਣ ਕਰਿਆ ਜਦੋਂ ਮੀਡੀਆ ਇਕੱਠੀ ਹੋ ਗਈ।
ਹੂੰ
ਪਹਿਲਾਂ ਤਾਂ ਕਹਿੰਦੇ ਜਾਓ ਅਫਸਰ ਦੇ ਘਰ ਆਈ ਆ।
ਨਹੀਂ, ਮੈਂ ਜਾਣ ਵਾਸਤੇ ਕਿਹਾ ਹੀ ਨਹੀਂ।
ਚਲਾਨ ਹੁਣ ਕਰ ਰਿਹਾ, ਡਰਦਾ ਵੀ ਮੇਰੇ ਤੇ ਪਰਚਾ ਨਾ ਦਰਜ ਕਰਾ ਦੇਣਾ।
ਹੂੰ
ਮੈਂ ਕਰਵਾਈ ਤਾਂ ਹੀ ਛੱਡਿਆ ਇਹਨਾਂ ਨੇ। ਮੈਂ ਗੱਲ ਕਰਵਾਈ, ਇੰਸਪੈਕਟਰ ਨਾਲ ਵੀ ਕਰਾਈ, ਇਹਦੇ ਵੀ ਕਰਾਈ, ਸਾਰਿਆਂ ਨੇ ਕਰਾਈ।
ਨਾ, ਮੈਂ ਨਹੀਂ ਕਰਾਈ ਗੱਲ। ਉਹ ਤਾਂ ਬਾਅਦ ਦੀ ਗੱਲ, ਉਹ ਜਦੋਂ ਆਏ ਅਫਸਰ ਰੀਡਰ ਸੀ ਭਾਜੀ।
ਆ ਤੇ ਮੇਰੇ ਕੋਲ ਰਿਕਾਰਡਿੰਗ ਇਹਨਾਂ ਨੇ ਗੱਲ ਕਰਾਈ, ਮੇਰੇ ਕੋਲ ਰਿਕਾਰਡਿੰਗ।
ਰੀਡਰ ਸੀਗਾ, ਰੀਡਰ।
ਇਹਨਾਂ ਨੇ ਭੇਜਤਾ ਪਰਚਾ ਤਾਂ ਹੁਣ
ਦੱਸੋ ਜੀ, ਕਹਿੰਦਾ ਰਿਕਾਰਡਿੰਗਾਂ ਮੇਰੇ ਤੋਂ ਗੱਲ ਕਰਾਈ ਤੁਹਾਡੀ। ਤੁਸੀਂ ਮਤਲਬ ਕਿਆ ਫੋਨ ਤੇ ਛੱਡ ਦਿੰਦੇ ਬੰਦੇ ਇਦਾਂ ਸਰ?
ਤਾਂ ਹੁਣ ਕਰ ਰਹੇ ਆ।
ਉਹਦਾ ਛੱਡ ਦਿੰਦੇ ਹੋ?
ਮੈਂ ਨਹੀਂ ਛੱਡਦਾ ਨਹੀਂ ਜੀ ਨਹੀਂ।
ਉਹ ਕਹਿ ਰਹੇ ਸਾਡੇ ਕੋਲ ਰਿਕਾਰਡਿੰਗ ਆ ਬੰਦੇ ਛੱਡਣ ਦੀ, ਫੋਨ ਛਡਾਉਣ ਦੀ।
ਨਹੀਂ, ਤੁਹਾਡੇ ਕਿਸੇ ਨਾਲ ਗੱਲ ਕਿਸੇ ਨਾਲ ਗੱਲ ਕਰਾਈ?
ਕੌਣ ਇਹ ਹੁਣ ਕਰ ਰਹੇ ਆ,
ਹਾਂ
ਉਹਦਾ ਉਹਦਾ ਕਹਿੰਦੇ ਸੀ ਕਿਸੇ ਮੈਂ ਅਫਸਰ ਦੀ ਵਾਈਫ ਆ, ਹੁਣ ਦੱਸਿਆ ਨੇ।
ਹੁਣ ਕਰ ਰਹੇ ਆ। ਤਿੰਨਾਂ ਜਣੇ ਨੇ ਗੱਲ ਕਰੀ ਆ, ਉਹਨੇ ਤਿੰਨਾਂ ਨੇ ਗੱਲ ਕਰੀ ਆ, ਭੇਜ ਰਹੇ ਆ।
ਦੱਸਿਆ ਨਹੀਂ ਕਿਹੜੇ ਅਫਸਰ ਦੀ ਵਾਈਫ ਨੇ?
ਨਹੀਂ ਨਹੀਂ ਪਤਾ ਨਹੀਂ ਦੱਸਿਆ, ਨਹੀਂ ਦੱਸਿਆ
ਗੱਲ ਕਰਕੇ ਹੀ ਛੱਡਿਆ ਇਹਨਾਂ ਨੇ ਸਾਨੂੰ, ਗੱਲ ਕਰਕੇ ਹੀ ਛੱਡਿਆ ਇਹਨਾਂ ਨੇ ਸਾਨੂੰ, ਉਹੀ ਥੋੜਾ ਛੱਡਤਾ ਸਾਨੂੰ,
ਨਹੀਂ, ਮੈਨੂੰ ਦੱਸਿਆ ਨਹੀਂ ਕਿਸੇ ਅਫਸਰ ਦਾ ਨਾਮ।
ਹੂੰ
ਗੱਲ ਕਰਕੇ ਹੀ ਛੱਡਿਆ ਇਹਨਾਂ ਨੇ ਸਾਨੂੰ।
ਜੇ ਨਾਂ ਦੱਸਿਆ ਹੁੰਦਾ ਕਿਸੇ ਅਫਸਰ ਦਾ।
ਨਹੀਂ, ਹੁਣ ਕਹਿ ਰਿਹਾ ਕਿ ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ।
ਹੁਣ ਕਰਿਆ, ਪਹਿਲਾਂ ਤਾਂ ਇਹਨਾਂ ਨੇ ਕਹਿੰਦਾ ਬਾਗ ਜੋ, ਹੁਣ ਕਰਿਆ ਪਾਉਂਡ। ਜਦੋਂ ਪਤਾ ਲੱਗ ਗਿਆ ਨਾ ਵੀ ਮੈਡਮ ਨੇ ਤਾਂ ਸਾਡੀਆਂ ਗਾਲਾਂ ਮੂਹਰੇ ਹਾਜ਼ਰ ਕਰਤੀਆਂ, ਵੀ ਮੈਡਮ ਨੂੰ ਪਤਾ ਲੱਗ ਗਿਆ ਵੀ ਗਾਲਾਂ ਕੱਢ ਰਹੇ ਨੇ, ਫਿਰ ਇਹਨਾਂ ਨੇ ਬੌਂਡ ਕਰਤਾ ਵੀ ਹੁਣ ਸਾਡੇ ਕੋਲ ਕੋਈ ਹੱਲ ਨਹੀਂ।
ਨਹੀਂ, ਗਾਂ ਤੁਸੀਂ ਕੱਢ ਰਹੇ ਸਾਨੂੰ ਭੈਣ।
ਜੇ ਅਫਸਰ ਨੇ ਤੁਸੀਂ ਵੈਰਿਟੀ ਹੋਇਆ ਕਿ ਫਿਰ ਉਹ ਬੌਂਡ ਕਰਕੇ ਤੇ ਅੱਗੇ ਕਾਰਵਾਈ ਕਰੇ।
ਮੈਨੂੰ ਕਹਿੰਦੇ ਆ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ।
ਇਹ ਕਹਿ ਰਹੇ ਆ, ਕਹਿ ਰਹੇ ਆ ਬੌਂਡ ਕਰਤਾ। ਮੈਂ ਕਿਹਾ ਠੀਕ ਆ।
ਉਹ ਕਹਿੰਦੇ ਕਿ ਸਾਡੇ ਨਾਲ ਗਲਤ ਵਰਡਿੰਗ ਬੋਲੀ ਕਿ ਪਿਓ ਨਾਲ ਗੱਲ ਕਰਾਉਣੇ ਪਿਓ, ਇਦਾਂ ਵੀ ਕੋਈ ਹੋਈ ਮੈਡਮ ਗੱਲ?
ਮੈਂ ਨਹੀਂ ਗਲਤ ਵਰਡਿੰਗ ਬੋਲੀ, ਉਹਨੇ ਮੈਨੂੰ ਅਪ ਸ਼ਬਦ ਗਲਤ ਬੋਲੇ ਨੇ ਤਾਂ ਬੋਲੀ ਆ ਮੈਂ।
ਹੂੰ ਦੱਸੋ ਜੀ, ਹੁਣ ਤੁਹਾਡੇ ਤੇ ਇਲਜ਼ਾਮ ਲਾ ਰਹੇ ਸਰ ਉਹ।
ਬਿਲਕੁਲ ਨਹੀਂ, ਮੈਂ ਤੁਹਾਨੂੰ ਮੂਵੀ ਦੇਣਾ ਜਿਹੜੀ ਮੇਰੇ ਕੋਲ ਮੂਵੀ ਬਣੀ ਪਈ ਆ, ਜਿਹੜੀ ਮੈਨੂੰ ਕਹਿੰਦੀ
ਹੂੰ
ਗਲਤ ਬੋਲੇ ਨੇ, ਰਿਕਾਰਡਿੰਗ ਦੇ
ਤੁਹਾਡੇ ਮੈਂ ਪਿਓ ਨਾਲ ਗੱਲ ਕਰਾਉਣੀ ਆ, ਉਹ ਵੀਡੀਓ ਤੁਹਾਨੂੰ ਆਣਾ ਜਦੋਂ ਜਾਓ ਵੀਡੀਓ ਲੈ ਲਓ।
ਦਿਖਾਇਓ ਮਾੜਾ ਵੀਡੀਓ ਦਿਖਾਇਓ ਵਾਲੀ।
ਤੁਸੀਂ ਦਿਖਾਓ ਜੀ ਕਿਹੜਾ ਪ੍ਰੂਫ ਹੈ।
ਆ ਤੁਸੀਂ ਇੱਕ ਮੋਬਾਈਲ ਨੰਬਰ ਦਿਓ, ਮੈਂ ਤੁਹਾਨੂੰ ਸਾਹਮਣੇ ਕਰਦਾ ਵੀਡੀਓ।
ਤੁਸੀਂ ਦਿਖਾਓ ਤੁਹਾਡੇ ਕੋਲ ਕੀ ਪ੍ਰੂਫ ਨੇ। ਲਿਆਓ, ਲਿਖੋ ਜੀ, ਲਿਖੋ, ਲਿਖੋ ਨੰਬਰ ਲਿਖੋ,
ਹਾਂ ਵੀ ਹੈ ਕੀ ਹੋਇਆ ਕੀ ਇਹ ਮੌਕੇ ਤੇ?
ਆ ਦੇਖੋ ਚਪੇੜਾ ਮਾਰਨ,
ਆ ਲਓ, ਏਦਾਂ ਤੁਸੀਂ ਹੈਲੋ ਕਰੋ ਨਾ,
ਦਿਖਾਓ ਜੀ, ਲਿਆਓ ਨੰਬਰ
ਚਪੇੜਾ ਮਾਰਨ ਨੂੰ ਚਪੇ ਇਹ ਦੇਖ ਲਓ, ਚਪੇੜਾ ਮਾਰਨ ਆਉਂਦੀ ਹੈ,
ਮੈਂ ਤਾਂ ਤੁਸੀਂ ਨਾ ਕਰੋ। ਆ
ਤੂੰ ਹੱਥ ਪਾਊਗਾ
ਦਿਖਾਓ ਵੀਡੀਓ।
ਚਪੇੜਾ ਮਾਰਨ ਆਉਂਦੀ ਹੈ।
ਬਾਕੀ ਲੱਗੂ, ਤੇ ਤੇਰੇ ਹੀ ਪਾਉਂਗੀ।
ਇਹ ਚਪੇੜਾ ਮਾਰਨ ਦਿੰਦੇ ਸਾਨੂੰ।
ਹੋ ਦੇ ਹੋ ਦੇ, ਚਪੇੜਾ ਮਾਰਨ ਆਉਂਦੀ ਹੈ।
ਜੇ ਜਨਾਨੀ ਦੀ ਇੱਜ਼ਤ ਬਚਾਉਣੀ ਹੋਊ, ਜਨਾਨੀ ਤੈਨੂੰ ਖੈਰ ਨਹੀਂ ਕਰੂਗੀ।
ਹੂੰ
ਤੂੰ ਜਨਾਨੀ ਦੀ ਇੱਜ਼ਤ ਨੂੰ ਪਵੇਂਗਾ, ਤੈਨੂੰ ਹੱਥੀ ਪਾਉਂਗੀ।
ਉਹ ਭੈਣ ਜੀ, ਅਫਸਰਾਂ ਦੀ ਬੀਬੀਆਂ ਏਦਾਂ ਨਹੀਂ ਕਰਦੀਆਂ। ਜੇ ਅਫਸਰ ਦੀ ਵਾਈਫ ਹੋਵੇ ਤੁਸੀਂ ਏਦਾਂ ਨਹੀਂ ਬੋਲ ਸਕਦੇ ਸਾਨੂੰ।
ਤੂੰ ਵੀ ਨਹੀਂ ਬੋਲ ਸਕਦਾ, ਤੈਨੂੰ ਆਏ ਹੋਵੇ ਮੈਂ ਬੋਲ
ਹਾਂ,
ਇਹ ਮੈਂ ਮੋਬਾਈਲ ਖੋਲੀ ਸੀ ਬਾਅਦ ਚ।
ਮੋਬਾਈਲ ਖੋਲਿਆ ਹੌਲਦਾਰ ਦਾ।
ਅੱਛਾ ਜੀ, ਮੋਬਾਈਲ ਕਿਹਦਾ ਖੋਇਆ ਸੀ?
ਮੇਰਾ ਮੇਰਾ
ਇੱਥੇ ਭੇਜ ਦਿਓ, ਬੈਲ ਮਾਰ ਦਿਓ।
ਭਾਜੀ, ਮੈਂ ਮੂਵੀ ਬਣਾਉਂਦਾ ਪਿਆ।
ਸਰ, ਕੀ ਗੱਲ ਕੀ ਹੋਈ ਸੀ ਉਰੇ, ਰੋਕਿਆ ਕੀ ਹੋਇਆ ਸੀ, ਦੱਸੋ ਜੀ।
ਇਹ ਇਹਨਾਂ ਨੂੰ ਰੋਕਿਆ, ਇੱਕ ਐਕਟਿਵਾ ਤੇ ਲੇਡੀਜ਼ ਜੈਂਟਸ, ਇੱਕ ਮੋਟਰਸਾਈਕਲ ਤੇ ਲੇਡੀਜ਼ ਜੈਂਟਸ।
ਹੂੰ ਹੂੰ
ਜਿਹੜਾ ਬੇਟਾ ਸੀਗਾ ਉਹਨੇ ਹੈਲਮਟ ਨਹੀਂ ਪਾਇਆ।
ਹੂੰ
ਅਸੀਂ ਉਹਨਾਂ ਨੂੰ ਕਿਹਾ ਭਾਜੀ ਹੈਲਮਟ, ਕਹਿੰਦੇ ਭਾਜੀ ਹੈਲਮਟ ਦੇ ਲਾਇਸੈਂਸ, ਕਹਿੰਦੇ ਨਹੀਂ ਹੈਗਾ।
ਹੂੰ
ਤੇ ਅਸੀਂ ਕਿਹਾ ਭਾਜੀ ਗੱਡੀ ਸਾਈਡ ਤੇ ਲਾਓ। ਇਹ ਕਹਿੰਦੇ ਵੀ ਮੈਡਮ ਉਹ ਕੀ ਕਹਿੰਦੇ ਆ ਸਾਹਿਬ ਸਾਡੇ ਇੰਚਾਰਜ ਕਹਿੰਦੇ ਮੈਡਮ ਕੀ ਕਹਿੰਦੇ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਹੈਲਮਟ ਹੈ ਨਹੀਂ।
ਨਹੀਂ, ਗੱਲ ਕਿਹੜੀ ਅਫਸਰ ਨਾਲ ਕਰਾਈ ਤੁਸੀਂ? ਉਹ ਕਹਿ ਰਹੇ ਅਫਸਰਾਂ ਨਾਲ ਗੱਲ ਕਰਾਈ ਹੈ।
ਨਹੀਂ ਨਹੀਂ ਤੇ ਬਾਅਦ ਦੇ ਵਿੱਚ ਇਹ ਮੈਡਮ ਕੁੱਟਿਆ ਕੁੱਤਿਆ ਸਾਡੇ ਇੰਚਾਰਜ ਨੂੰ ਕੁੱਟਿਆ,
ਤੂੰ ਉਸੇ ਟਾਈਮ ਬਾਉਂਡ ਕਰ, ਤੂੰ ਬਾਉਂਡ ਕਿਉਂ ਕਰਿਆ?
ਹੂੰ
ਆਪਣੇ ਪਿਓ ਨਾਲ ਗੱਲ ਕਰ ਤੂੰ ਕੁੱਤਾ। ਜਾਣੀ ਕਿ ਸਾਰੀ ਪੁਲਿਸ ਨੂੰ ਇਹੋ ਜਿਹਾ ਇਹਨੇ ਹਨਾ, ਜਾਣੀ ਕਿ ਛੱਡੇ ਹੀ ਦਿਓ ਭਾਜੀ। ਗੱਲਾਂ ਕਰਨ ਵਾਲੀਆਂ ਭਾਜੀ ਇੱਥੇ ਭਾਜੀ ਹੁਣੀ ਖੜੇ ਨਾ ਕੋਈ ਮੂਵੀ ਹੈਗੀ ਹੈ।
ਨਹੀਂ, ਜਿਵੇਂ ਉਹ ਕਹਿ ਰਹੇ ਕਿ ਐਸਪੀ ਉਹਨਾਂ ਦੇ ਘਰ ਵਾਲੇ, ਮਤਲਬ ਤਾਂ ਲੱਗਦਾ ਕਿ ਆਪਣੇ ਇਸ ਤਰੀਕੇ ਨਾਲ ਕੋਈ ਫੈਮਿਲੀ ਮੈਂਬਰ ਬਿਹੇਵ ਕਰਦਾ ਹੈ।
ਨਹੀਂ ਭਾਜੀ, ਨਹੀਂ ਭਾਜੀ, ਨਹੀਂ ਨਹੀਂ ਭਾਜੀ, ਨਾ ਨਹੀਂ ਦੱਸਦੇ ਸਾਨੂੰ ਵੀ ਨਹੀਂ ਪਤਾ।
ਨਹੀਂ, ਗੱਲ ਕਰਾਈ ਗਈ ਆ ਤੁਹਾਡੇ ਅਫਸਰਾਂ ਨਾਲ ਗੱਲ ਕਰਾਈ ਕਿਸੇ ਨਾਲ ਉਹਨਾਂ ਨੇ ਤੁਹਾਡੇ ਨਾਲ?
ਉਹ ਕਿਸੇ ਤੁਸੀਂ ਇੱਕ ਚੀਜ਼ ਦੱਸੋ, ਉਹਦੇ- ਉਹਨਾਂ ਨੇ ਕਿਸੇ ਨਾਲ ਵੀ ਗੱਲ ਕਰਾਈ ਤੁਹਾਡੀ? ਕਿਸੇ ਨਾਲ ਵੀ ਗੱਲ ਕਰਾਈ?
ਨਹੀਂ, ਗੱਲ ਨਹੀਂ ਕਰੀ ਕਿਸੇ ਨਾਲ, ਮੇ- ਮੇਰੀ ਗੱਲ ਨਹੀਂ ਹੋਈ।
ਕਿਸੇ ਨਾਲ ਵੀ ਨਹੀਂ ਕਰਾਈ ਗੱਲ ਜੀ?
ਨਹੀਂ, ਉਹ ਕਹਿ ਰਹੇ, ਮੈਨੂੰ ਕਹਿ ਰਹੇ ਕਿ ਚੱਲ ਜਾਓ, ਚੱਲ ਜਾਓ, ਚੱਲ ਜਾਓ, ਛੱਡਦੇ ਸੀਗੇ ਬਿਨਾਂ ਚਲਾਨ ਤੋਂ ਹੀ।
ਮੈਂ ਕਿਹਾ ਤੁਸੀਂ ਇੱਧਰ ਆ ਜਾਓ, ਉੱਥੇ ਰੋਡ 'ਤੇ ਖਲੋਤੇ ਨਾ ਉਧਰ।
ਹੂੰ
ਮੈਂ ਕਿਹਾ ਤੁਸੀਂ ਇੱਧਰ ਆ ਜਾਓ, ਤੇ ਉਹ ਕਹਿੰਦਾ ਤੁਸੀਂ ਮੈਨੂੰ ਕਿਹਾ ਨਹੀਂ ਆ ਜਾਓ। ਮੈਂ ਇੱਦਾਂ ਨਹੀਂ ਮੈਂ ਕਿਹਾ।
ਪਹਿਲਾਂ ਗੱਲ ਹੋ ਗਈ, ਉਹ ਤਾਂ ਜਦੋਂ ਬਾਲੀ ਦਾ ਰੌਲਾ ਉਦੋਂ ਆਏ ਨੇ,
ਉਹਨੇ ਟ੍ਰੈਫਿਕ ਜਾਮ ਹੁੰਦਾ ਸੀ ਨਾ।
ਹੂੰ ਹੂੰ
ਜਿਹੜੇ ਨਾਲ ਕਹਿੰਦੇ ਦੋ ਆਪਣੇ ਮੁਲਾਜ਼ਮ ਹੈਗੇ ਨੇ, ਉਹਨਾਂ ਨਾਲ ਗੱਲ ਹੋਈ ਤੁਹਾਡੀ?
ਉਹ ਤਾਂ ਉਦੋਂ ਆਏ ਨੇ, ਪਹਿਲਾਂ ਤਾਂ ਇਹਨਾਂ ਦੀ ਗੱਲ ਹੋ ਗਈ, ਇਹ ਭੇਜ ਰਹੇ ਸੀ।
ਕੌਣ ਹੈਗੇ ਜੀ ਉਹ?
ਨਹੀਂ, ਉਹ ਮੁਲਾਜ਼ਮ ਉਸ ਇੱਕ ਇੱਕ ਇਹ ਭਾਜੀ ਆ, ਇੱਕ
ਹੂੰ
ਵੀ ਅੱਜ ਤਾਂ ਮੇਰੇ ਨਾਲ ਧੱਕਾ ਹੋ ਰਿਹਾ, ਕੱਲ ਨੂੰ ਗਰੀਬਾਂ ਦੀਆਂ ਕੁੜੀਆਂ ਨਾਲ ਵੀ ਇਹ ਧੱਕਾ ਕਰ ਰਹੇ ਨੇ।
ਹੋਰ ਮੁੰਡਾ ਮੁਲਾਜ਼ਮ ਆ।
ਨਹੀਂ, ਉਹ ਤਾਂ
ਹੂੰ
ਅੱਜ ਤਾਂ ਮੈਂ ਅਫਸਰ ਦੇ ਘਰ ਵਾਲੀ ਨਿਕਲ ਜੂ,
ਕਹਿੰਦੇ ਉਹ ਮੁਲਾਜ਼ਮ ਨਹੀਂ, ਘਰ ਸਾਡੇ ਘਰੋਂ ਆ ਮੁੰਡਾ ਜੀ।
ਨਹੀਂ, ਇੱਕ ਮੁੰਡਾ ਹੋਰ ਆ ਇਹਨਾਂ ਦੇ ਕੇਵਲ ਜੀ ਆ।
ਤੁਸੀਂ ਤਾਂ ਗਰੀਬ ਦੀਆਂ ਕੁੜੀਆਂ ਨੂੰ ਵੀ ਟੱਕਣੋਂ ਹਟਦੇ।
ਤੁਸੀਂ ਤਾਂ ਉਹਨਾਂ ਦੀ ਇੱਜ਼ਤ ਨੂੰ ਵੀ ਹੱਥ ਪਾਉਂਦੇ ਹੋ।
ਹੂੰ ਸੋ ਬਿਲਕੁਲ ਇਸ ਵਕਤ ਦੇਖ ਸਕਦੇ ਹੋ ਪੁਲਿਸ ਤੇ ਇਲਜ਼ਾਮ ਲੱਗ ਰਿਹਾ, ਦੂਸਰੇ ਪਾਸੇ ਪੁਲਿਸ ਵੀ ਇਸ ਵਕਤ ਦੱਸਦੇ ਕਿ ਦੋਨੋਂ ਪੱਖ ਆਮੋ ਸਾਹਮਣੇ ਹੋ ਗਏ ਹੋਇਆ। ਦੱਸਦੇ ਕਿ ਆਪ ਮੋਟਰਸਾਈਕਲ ਰੋਕਿਆ ਸੀਗਾ ਤੇ ਇਹ ਮੋਟਰਸਾਈਕਲ ਰੋਕਣ ਤੋਂ ਬਾਅਦ ਵਿਵਾਦ ਜਿਹੜਾ ਹੋਰ ਵਾਧਾ ਨਜ਼ਰ ਆ ਰਿਹਾ। ਇਸ ਵਕਤ ਇੰਸਪੈਕਟਰ ਨੇ ਜਿਹੜੇ ਇਸ ਜ਼ੋਨ ਦੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ।
ਨਾ ਚਲਾਓ ਇਹਨੂੰ ਨੂੰ।
ਇੱਥੇ ਚਾਲੀ ਕਰੋ, ਪੰਜਾਹ ਦੀ ਜਗ੍ਹਾ ਚਾਲੀ ਕਰੋ, ਚਾਲੀ ਸੱਤਰ ਸੱਤਰ। ਸੋ ਦੇਖ ਸਕਦੇ ਹੋ ਇਸ ਵਕਤ ਪੁਲਿਸ ਹੈ ਉਰੇ, ਦੱਸਦੇ ਕਿ ਕਾਫੀ ਵੱਡੀ ਗਿਣਤੀ ਦੇ ਤੈਨਾਤ ਆ। ਸੋ ਦੇਖ ਸਕਦੇ ਹੋ ਮਾਹੌਲ ਇਸ ਵਕਤ ਕਿਹੋ ਜਿਹਾ ਬਣ ਗਿਆ। ਪੁਲਿਸ ਜਿਹੜੀ ਦੱਸਦੇ ਕਿ ਇਸ ਇਲਾਕੇ ਦੇ ਵਿੱਚ ਜਿੰਨੇ ਟ੍ਰੈਫਿਕ ਦੇ ਮੁਲਾਜ਼ਮ ਨੇ ਸਾਰੇ ਇਸ ਵਕਤ ਉਰੇ ਤੈਨਾਤ ਹੋਏ ਪਏ ਆ। ਆ ਦੇਖ ਸਕਦੇ ਹੋ ਜ਼ੋਨ ਦੀਆਂ ਗੱਡੀਆਂ ਉਰੇ ਆ ਚੁੱਕੀਆਂ ਨੇ, ਬਿਲਕੁਲ ਨਜ਼ਦੀਕ ਸੰਵਿਧਾਨ ਚੌਂਕ ਹੈ, ਉਸਦੇ ਨਜ਼ਦੀਕ ਹੀ ਹੈ ਜਿਹੜਾ ਦੱਸਦੇ ਕਿ ਵਿਵਾਦ ਹੋਇਆ, ਪੁਲਿਸ ਹੀ ਪੁਲਿਸ ਉਰੇ ਹੋਈ ਪਈ ਆ। ਦੇਖ ਸਕਦੇ ਹੋ ਉਰੇ ਮੈਡਮ ਮੌਜੂਦ ਨਾਲ ਗੱਲਬਾਤ ਕਰ ਲੈਣੇ ਆ। ਨਾਕੇ ਦੇ ਉੱਤੇ ਵਿਵਾਦ ਜਿਹੜਾ ਹੁੰਦਾ ਹੈ ਦਿਖਾਈ ਦੇ ਰਿਹਾ ਇਸ ਵਕਤ, ਦੇਖ ਸਕਦੇ ਹੋ।
ਹਰਪ੍ਰੀਤ ਨੂੰ ਕਹਿੰਦਾ, ਉਹਨੂੰ ਕਹਿੰਦਾ ਮੁੰਡੇ ਨੂੰ ਰੋਕੀ, ਅਸੀਂ ਰੁਕ ਗਏ। ਕਹਿੰਦਾ ਬੇਟਾ ਚਲਾਨ ਨਹੀਂ, ਆਹ ਹੈਲਮਟ ਨਹੀਂ।
ਤੁਸੀਂ ਕਿਹਦੇ ਚ ਸੀ? ਤੁਸੀਂ ਕੀ ਚਲਾ ਰਹੇ ਸੀ? ਬੁਲਟ?
ਬੋਲਟ ਚਲਾ ਕਹਿੰਦਾ ਬੇਟਾ ਤੇ ਤੇ ਉਹ ਨਹੀਂ, ਹੈਲਮਟ ਨਹੀਂ ਹੈਗਾ।
ਹੂੰ।
ਅਸੀਂ ਕਿਹਾ ਠੀਕ ਹੈ ਵੀਰ ਜੀ, ਜੇ ਹੈਲਮਟ ਨਹੀਂ ਹੈਗਾ ਚਲਾਨ ਕਰ ਦੋ।
ਇੱਕ ਮਿੰਟ ਦੇ, ਇੱਕ ਮਿੰਟ ਹੁਣੇ ਕਰਦਾ ਆ।
ਪਰ ਉਹ ਬੱਚੇ ਨੇ ਕਹਿਤਾ ਮੈਡਮ ਅਸੀਂ ਇੱਥੇ ਲੋਕਲ ਪਾਰਲਰ ਤੇ ਛੱਡ ਕੇ ਆ ਰਹੇ ਹਾਂਗਾ, ਅਸੀਂ ਇੱਥੋਂ ਲੰਘ, ਕਹਿੰਦਾ ਲੰਘ ਜਾਓ ਲੰਘ ਜਾਓ।
ਲਾਈਵ ਕਰਦਾ ਵਾ, ਲਾਈਵ ਬੰਦ ਕਰਦਾ, ਮੈਂ ਕਰਦਾ ਹੁਣ।
ਚਲੋ ਸਾਹਿਬ ਨਾਲ ਗੱਲ ਕਰਾਤੀ ਹੋਣੀ। ਜਦੋਂ ਲੰਘਾਉਣ ਲੱਗੇ।